ਇਨਾ ਡੋਰ ਕਰਕੇ ਅਕਸਰ ਹੀ ਹੱਥ ਸੇ ਹੁੰਦੇ ਰਹਿੰਦੇ ਹਨ ਅਤੇ ਇਸ ਦੀ ਚਪੇਟ ਵਿੱਚ ਪੰਛੀ ਵੀ ਆ ਜਾਂਦੇ ਹਨ ਅੱਜ ਇੱਕ ਅਜਿਹਾ ਮਾਮਲਾ ਗੁਰਦਾਸਪੁਰ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਕਿ ਚਾਇਨਾ ਡੋਰ ਦੀ ਚਪੇਟ ਵਿੱਚ ਇੱਕ ਈਗਲ ਪੰਛੀ ਆ ਗਿਆ ਜਿਸ ਨੂੰ ਸਥਾਨਕ ਲੋਕਾਂ ਵੱਲੋਂ ਵਾਈਲਡ ਲਾਈਫ ਆਗ ਦੀ ਮਦਦ ਨਾਲ ਬਚਾਇਆ ਗਿਆ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਪੰਛੀ ਕਾਫੀ ਸਮੇਂ ਤੋਂ ਦਰਖਤ ਉੱਪਰ ਫਸਿਆ ਹੋਇਆ ਸੀ ਇਸ ਨੂੰ ਬਚਾਉਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਸਨ ਪਰ ਸਾਰੀਆਂ ਕੋਸ਼ਿਸ਼ਾਂ ਨਕਾਮ ਨਿਕਲੀਆਂ ਜਿਸ ਤੋਂ ਬਾਅਦ ਅਸੀਂ ਵਾਈਲਡ ਲਾਈਫ ਵਿਭਾਗ ਗੁਰਦਾਸਪੁਰ ਨਾਲ ਸੰਪਰਕ ਕੀਤਾ ਜੋ ਕਿ ਆਪਣੀ ਟੀਮ ਨਾਲ ਇੱਥੇ ਆਏ ਅਤੇ ਉਨ੍ਹਾਂ ਵੱਲੋਂ ਇਸ ਪੰਛੀ ਨੂੰ ਹੇਠਾਂ ਲਾਇਆ ਗਿਆ ਜਿਸ ਤੋਂ ਬਾਅਦ ਇਸ ਦੀ ਜਾਨ بچ ਗਈ ਜੇਕਰ ਇਸ ਨੂੰ ਨਾ ਉਤਾਰਿਆ ਜਾਂਦਾ ਤਾਂ ਤਪੂਖ ਤੇ ਪਿਆਸ ਨਾਲ ਇਸ ਦੀ ਮੌਤ ਵੀ ਹੋ ਸਕਦੀ ਸੀ ਉੱਪਰ ਨਾਲ ਸਹੀ ਤਰ੍ਹਾਂ ਕੋਈ ਨਹੀਂ ਨਹੀਂ ਤੇ ਪੋੜੀ ਲਮਕਾ ਦਈਏ ਪਰਲੇ ਪਾਸੇ ਇੱਥੋਂ ਤਾਂ ਚੱਕ ਕੇ ਇੱਥੇ ਲਾ ਲੋ ਅੰਦਰ ਆਹੀ ਖਿੱਚ ਲੋ ਨਾ ਨਾ ਮੂੰਹ ਖੋਲੇ ਦਾ ਨੇ ਪਿਆਸੀ ਆ ਹਾਂ ਪਾਣੀ ਪੁਣੀ ਪੀ ਗਈ ਮੈਂ ਜੀ ਬੜਾ ਧੰਨਵਾਦ ਕਰਦਾ ਇਸ ਟੀਮ ਦਾ ਮੈਂ ਸਵੇ ਦੇ ਕਾਫੀ ਮੈਸੇਜ ਕੀਤੇ ਸਾਰਿਆਂ ਨੂੰ ਅਪੀਲ ਕੀਤੀ ਕੀ ਕੋਈ ਮੈਨੂੰ ਇਹਨਾਂ ਦਾ ਨੰਬਰ ਦਵੇ ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ ਚਾਈਨਾ ਡੋਰ ਦੇ ਵਿੱਚ ਫਸਿਆਦਾ ਸੀ ਸੇਰ ਦਾ ਤਰਫ ਦਿਆ ਆ ਪਾਣੀ ਤੋਂ ਪਿਆਸਾ ਸੀ ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲਾਗੇ ਆਲੇ-ਦਾਲੇ ਘੁੰਮਦੇ ਪਏ ਸੀ ਕਿ ਕਿਸ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੋੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ ਕਿਉਂਕਿ ਦਰਖਤ ਤੇ ਚੜਨ ਦਾ ਕੋਈ ਸਾਧਨ ਨਹੀਂ ਹੈਗਾ ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜਨ ਦੀ ਪਰ ਮੇਰੇ ਕੋ ਵੀ ਕੋਈ ਗੱਲ ਨਹੀਂ ਬਣੀ ਤੇ ਭਾਜੀ ਦੀ ਬੜੀ ਮਿਹਨਤ ਹੈ ਇਹ ਭਾਜ ਨੇ ਵੀ ਚਲੋ ਦਫ਼ਤਰ ਜਾ ਕੇ ਮਿੰਦੇ ਦਫ਼ਤਰ ਦਾ ਵੀ ਨਹੀਂ ਪਤਾ ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਹੈ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਬਹੁਤ ਵਧੀਆ ਕੰਮ ਕੀਤਾ ਹੈ ਜੰਗਲਾਤ ਵੀ ਭਾਗਦਾ ਸਾਰਿਆਂ ਨੇ ਸਾਥ ਦਿੱਤਾ ਜੀ ਹਾਂਜੀ ਹਾਂਜੀ ਬਿਲਕੁਲ ਜੀ ਦੇਖੋ ਕਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਇਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ ਮੈਂ ਕਹਿੰਨਾ ਕਿ ਇਹਨਾਂ ਦੇ ਇੱਕ ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕੀ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ ਹਣਾ ਚਲੋ ਮੈਨੂੰ ਨਹੀਂ ਪਤਾ ਭਾਈ ਉਹਨਾਂ ਨੇ ਕਿਸ ਨਾ ਕਿਸੇ ਤਰੀਕੇ ਕਰਕੇ ਮਦਦ ਕੀਤੀ ਬਹੁਤ ਵਧੀਆ ਲੱਗਾ ਮੈਨੂੰ ਬਹੁਤ ਖੁਸ਼ੀ ਹੋਈ ਹਾਂ ਥੱਲੇ ਵੀ ਨੰਬਰ ਦੇਣਾ ਚਲਾਵਾਂਗੇ ਜੀ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਇਹਨਾਂ ਦਾ ਨੰਬਰ ਹੋਣਾ ਚਾਹੀਦਾ ਚਲੋ ਸਾਰਿਆਂ ਕੋ ਤੇ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ ਬਹੁਤ ਖੁਸ਼ੀ ਹੋਈ ਸਾਨੂੰ ਇਹਦੇ ਮੁੰਡੇ ਚਾਈਨਾ ਡੋਰ ਵਰਤੇ ਉਹਨਾਂ ਨੂੰ ਕੀ ਕਹੋਗੇ ਹਾਂਜੀ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸੇ ਰਹੀ ਇਹਦੀ ਮੌਤ ਵੀ ਹੋ ਸਕਦੀ ਸੀ ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਬੇ ਤੇ ਇਹ ਪੰਛੀ ਹੈਗੇ ਨੇ ਵੀ ਬੇਜਬਾਨ ਆ ਕਿ ਕੋਈ ਮਦਦ ਤੇ ਮੰਗ ਨਹੀਂ ਸਕਦੇ ਆਹੀ ਕਰ ਸਕਦੇ ਆ ਮਦਦ ਕਿ ਕਿਸ ਤਰ੍ਹਾਂ ਇਹਨਾਂ ਨੇ ਇਹਦੀ ਮਦਦ ਕੀਤੀ ਇਹਦਾ ਤਾਂ ਗਲਾ ਵੀ ਕਟੋ ਸਕਦਾ ਸੀ ਕੋਈ ਵੀ ਜ਼ਖਮੀ ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਸੀ ਜਗਾ ਕਿਹੜੀ ਬਾਜੀ ਅਜਗਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ ਕਿਹੜਾ ਜਾਨਵਰ ਸੀ ਇਹ ਜਾਨਵਰ ਇਲ ਕਹਿੰਦੇ ਸੀ ਬਾਜਟਾ ਬਾਜ਼ ਹੀ ਬੋਲਦੇ ਨੇ ਹਾਂਜੀ ਮੇਰਾ ਨਾਮ ਵੀ ਵੇਖ ਸੀ ਦੇਖੋ ਆਏ ਸੀ ਇੱਥੋਂ ਲੋਕਲ ਪੀਪਲ ਕੀ ਇੱਥੇ ਇੱਕ ਇਲ ਜਿਹੜੀ ਆ ਚਾਈਨਾ ਡੋਰ ਚ ਫਸੀ ਹੈ ਤੇ ਤੇਰੇ ਆ ਹੀ ਆਪਣੀ ਟੀਮ ਲੈ ਕੇ ਆਏ ਆ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ ਇਹਨੂੰ ਆਪਾਂ ਚੈੱਕ ਕਰਾ ਕੇ ਡਾਕਟਰ ਕੋ ਤੇ ਫਿਰ ਰਿਲੀਜ਼ ਕਰਾਂਗੇ ਕੋਈ ਕੋਈ ਬੰਦ ਬਿਲਡਿੰਗ ਹੈ ਕਿਹਾ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ ਕੋਈ ਬਾਈਕ ਤੇ ਜਾ ਰਿਹਾ ਉਹਦਾ ਵੀ ਕੱਟ ਲੱਗ ਜਾਂਦਾ ਹੈ ਇਹਦੇ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਅੱਛਾ ਤੇ ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ ਯੂਜ਼ ਕਰਨੀ ਬੰਦ ਕਰੋ। ਠੀਕ ਹੈ ਜੀ ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ ਤੇ ਇਹਦੇ ਨਾਲ ਇਹ ਦੇਖੋ ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜੁਬਾਨ ਪੰਛੀ ਹੈ ਇਹਦਾ ਹੁਣ ਨੁਕਸਾਨ ਹੋ ਸਕਦਾ ਸੀ। ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ। ਇਹ ਤਾਂ ਪਾਈ ਦਿਖਾਈ ਦੇਗਾ ਜੇ ਤੁਹਾਨੂੰ ਪਤਾ ਜੀ ਬੰਦ ਹੋਣੀ ਚਾਹੀਦੀ ਬਿਲਕੁਲ ਜੇ ਕੋਈ ਚੋਰੀ ਵੀ ਯੂਜ਼ ਕਰਦਾ ਉਹਤੇ ਸਖਤ ਕਾਰਵਾਈ ਹੋਣੀ ਚਾਹੀਦੀ। ਤਹੀਂ ਦੇਖੋ ਕਹਿੰਦੇ ਵੀ ਚੈਨਾ ਡੋਰ ਜਿਹੜੀ ਆ ਬੰਦ ਹੋਣੀ ਚਾਹੀਦੀ ਆ ਤੇ ਪੰਛੀ ਪਤਾ ਨਹੀਂ ਉਹ ਵਿਚਾਰਾ ਰਾਤ ਦਾ ਲੜਕਿਆ ਪਿਆ ਨਾਲ ਤੇ ਸਰ ਉਹ ਨਹੀਂ ਸਾਡੇ ਕੋਲ ਆਏ ਕਹਿੰਦੇ ਪੌੜੀ ਚਾਹੀਦੀ ਆ ਤੇ ਅਸੀਂ ਸਰ ਉਹਨਾਂ ਦੇ ਨਾਲ ਸਵੈਲਫ ਕੀਤੀ ਨਾਲ ਬੜੋ ਜਦਵਜਾਦ ਹੋ ਗਏ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੋਹ ਪੰਛੀ ਨੂੰ ਲਾਇਆ ਵਿਚਾਰੇ ਨੂੰ ਹਾਂਜੀ ਬੜੀ ਮਗਾ ਕਿਤੋਂ ਮਿਹਨਤ ਕਰਦੀ ਬਹੁਤ ਸਰ ਬਹੁਤ ਜਿਆਦਾ ਅਜਿਹੇ ਬੱਚੇ ਚੈਨਾ ਡੋਰ ਵਰਤਦੇ ਉਹਨਾਂ ਨੂੰ ਕੀ ਪੈਸੇ ਆਉਂਦੇ ਸਰ ਅਸੀਂ ਤਾਂ ਕਹਿੰਦੇ ਚੈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਆ ਨਹੀਂ ਵਰਤਣੀ ਚਾਹੀਦੀ ਆ ਉਹ ਬਹੁਤ ਜ਼ਿਆਦਾ ਨੁਕਸਾਨ ਦੇ ਰਿਹਾ ਸਰ